اج 29 ਜਨਵਰੀ 2026 ਇੱਕ ਐਸਾ ਇਤਿਹਾਸਕ, ਪਾਵਨ, ਮੁਕੱਦਸ ਤੇ ਖੁਸ਼ਬੂ ਮਹਿਕ ਭਰਿਆ ਮੈਨੂੰ ਦਿਨ ਜਾਪ ਰਿਹਾ, ਕਿਉਂਕਿ ਅਸੀਂ ਵੀ ਹੁਣ ਮੁੰਡਾ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ, ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ। ਬੜੀ ਦੇਰ ਬਾਅਦ ਪਿੰਡ ਦੀ ਇੱਕ ਖਾਲਸ ਵਿਆਹ ਵਰਗੀ ਜਿਹੜੀ ਮਹਿਕ ਹੁੰਦੀ ਆ ਨਾ, ਉਹ ਜਿਹੜੀਆਂ ਗੁਲਾਬੀ ਚੀਰੇ ਤੇ ਫਿਰੋਜ਼ੀ ਚੁੰਨੀਆਂ ਵਾਲਾ, ਏਦਾਂ ਲੱਗਦਾ ਸੀ ਕਿਸੇ ਗੁਰਦੁਆਰਾ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਦੋਂ ਕੋਈ ਲਾਵਾਂ ਲੈਣ ਨਹੀਂ ਬੈਠਦੇ, ਉਸ ਖੁਸ਼ੀ ਵਰਗਾ ਆਲਮ ਹੈ। ਔਰ ਇਸ ਸਾਰੇ ਦਾ ਸਾਰਾ ਸਿਹਰਾ ਇਸ ਧਰਤੀ ਦੇ ਜਾਏ, ਉਸ ਪਤਵੰਤੇ ਬੋਦਲਾਂ ਦੇ ਜਾਏ ਦਾ ਸਰਦਾਰ ਡਾਕਟਰ ਮਹਿੰਦਰ ਸਿੰਘ ਰੰਧਾਵਾ ਨੂੰ ਜਾਂਦਾ, ਜਿਨ੍ਹਾਂ ਦੇ ਪਰਿਵਾਰ ਦੀਆਂ ਵਡਿਆਈਆਂ ਤੁਸੀਂ ਸਾਰੇ ਇੰਨੀਆਂ ਸੁਣ ਚੁੱਕੇ ਹੋ, ਮੇਰੀ ਔਕਾਤ ਵੀ ਨਹੀਂ ਹੈਗੀ, ਕਿਉਂਕਿ ਜਿਨ੍ਹਾਂ ਨੇ ਉਹਨਾਂ ਦੇ ਨਾਲ ਹਮਸਾਇਆ ਰਹੇ ਨੇ, ਹਮ ਉਮਰ ਨੇ, ਜਾਂ ਜਿਨ੍ਹਾਂ ਨੇ ਜ਼ਿੰਦਗੀ ਦੇ ਕੁਝ ਪਲ, ਜਿੱਦਾਂ ਉਹਨਾਂ ਨੇ ਦੱਸਿਆ, ਬਿਤਾਏ, ਕਿਸੇ ਨੇ ਗਾਰਡਨ, ਕਿਸੇ ਨੇ ਦਿੱਲੀ, ਹੋ ਸਕਦਾ ਕੋਈ ਜਦੋਂ ਕਲੈਕਟਰ ਸੀ, ਕਦੀ ਕਾਨਪੁਰ, ਕਦੀ ਲਖਨਊ, ਕਦੀ ਦਿੱਲੀ ਦੀਆਂ ਕਮਿਸ਼ਨਰੀਆਂ ਕਰਦੇ ਹੋਏ। ਤੇ ਕਹਿੰਦੇ ਹੁੰਦੇ ਕਿ ਜਿਹੜਾ ਤੁਹਾਡਾ ਮਹਿਬੂਬ ਹੁੰਦਾ, ਉਹਦੇ ਸ਼ਾਗਿਰਦ ਵੀ ਤੁਹਾਡੇ ਮਹਿਬੂਬ ਹੁੰਦੇ ਆ, ਉਹਦੇ ਬੱਚੇ ਤਾਂ ਜ਼ਾਹਿਰ ਜਿਹੀ ਗੱਲ ਆ ਮਹਿਬੂਬ ਆ। ਜਿਸ ਦਿਨ ਪਹਿਲੀ ਵਾਰੀ ਆਸ਼ਾ ਗਲਾਸੀ ਰੰਧਾਵਾ, ਜਿਹੜੇ ਕਿ ਟੋਰਾਂਟੋ ਰਹਿੰਦੇ ਨੇ ਹੁਣ, ਉਹਨਾਂ ਦੀ ਸਪੁੱਤਰੀ ਸਾਡੇ ਗ੍ਰਹਿ ਚੰਡੀਗੜ੍ਹ ਵਿਖੇ ਆਏ ਤੇ ਇੱਕ ਬੜਾ ਸੁਭਾਗਾ ਦਿਨ ਸੀ ਮੇਰੇ ਲਈ ਕਿ ਉਸ ਜਨਰੇਸ਼ਨ ਦਾ ਕੋਈ ਬੀਜ ਦੇ ਨਾਲ ਤੁਸੀਂ ਸਾਂਝੇ ਆਪਣੇ ਖਿਆਲ ਕਰ ਸਕੇ ਆ, ਆਪਣੀ ਮੁਹੱਬਤ ਸਾਂਝੀ ਕਰ ਸਕੇ ਆ ਰਣਜੀਤ ਹੋਣਾਂ ਨਾਲ, ਸਤਿੰਦਰ ਜੀ ਨਾਲ, ਔਰ ਬੋਦਲਾਂ ਪਿੰਡ ਦੇ ਬਹੁਤ ਸਾਰੇ ਪਤਵੰਤੇ ਉੱਧਰ ਗਏ। ਮੈਂ ਸਤਿੰਦਰ ਹੋਣਾਂ ਨਾਲ ਗੱਲ ਕਰਦਾ ਸੀਗਾ ਕਿ ਅਸੀਂ ਡਿਨਾਈ ਤਾਂ ਕਰ ਸਕਦੇ ਹਾਂ ਕੰਟੈਂਪਰੇਰੀ ਐਰਾ ਦਾ ਇਹ ਜਿਹੜਾ ਸੋਸ਼ਲ ਮੈਕੈਨਿਜ਼ਮ ਹੈ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਪਰ ਮੈਨੂੰ ਲੱਗਦਾ ਸਮਹਾਉ ਮੈਂ ਤੇ ਆਪਣੇ ਦਿਲੋਂ ਆਪਣੀ ਮੁਹੱਬਤ ਵੈਸੇ ਹੀ ਜ਼ਾਹਿਰ ਹੋਈ ਸੀ, ਕਿਤੇ ਮਾਈਕ ਤੇ ਕਹੀ ਗਈ, ਉਹ ਲੋਕਾਂ ਤੱਕ ਪਹੁੰਚ ਗਈ। ਪਰ ਉਹਦੀ ਵਡਿਆਈ ਮੈਂ ਅੱਜ ਬੜਾ ਖੁਸ਼ਨਸੀਬ ਮਹਿਸੂਸ ਕਰਦਾ ਕਿ 50, ਤਕਰੀਬਨ ਇੱਕ ਅੱਧੀ ਸਦੀ ਹੋ ਜਾਂਦੀ ਹੈ ਸਾਲਾਂ ਤੋਂ ਬਾਅਦ ਉਹ ਆਪਣੇ ਪਿੰਡ ਵਾਪਸ ਆਏ ਨੇ। ਇਹ 6-6, 7-7 ਸਾਲ ਦੇ ਸੀ ਜਦੋਂ ਪਹਿਲੀ ਵਾਰੀ ਇੱਥੇ ਆਏ ਹੋਣੇ ਤੇ ਦੁਬਾਰਾ ਕਦੀ ਆਏ ਨਹੀਂ। ਤੇ ਇਹ ਜਿਹੜਾ ਕੁਣਬਿਆਂ ਦਾ ਸੁਮੇਲ ਆ, ਇਹ ਜਿਹੜੀ ਸਾਂਝ ਆ ਪੰਜਾਬ ਦੀ, ਇਹ ਬੜੀ ਲਾਜ਼ਮੀ ਆ। ਮੇਰੀ ਜਿੰਨੀ ਵੀ ਉਮਰ ਲੰਘੀ ਆ, ਇੱਕ ਚੀਜ਼ ਦਾ ਜਿਹੜਾ ਮੈਨੂੰ ਖਦਸ਼ਾ ਰਹਿੰਦਾ, ਹੋ ਸਕਦਾ ਹੋਰਨਾਂ ਸੂਬਿਆਂ 'ਚ ਵੀ ਹੋਵੇ, ਪਰ ਮੈਂ ਇਸ ਸੂਬੇ ਦਾ ਨੁਮਾਇੰਦਾ, ਇਸ ਕਰਕੇ ਮੈਂ ਇਹਦੇ ਬਾਰੇ ਕਹਿ ਸਕਦਾ, ਕਿ اوہ نکی نکی جیہڑی ਨੋਚ ਖਰੋਚ ਹੁੰਦੀ ਆ، ਜਿਹਨੂੰ ਅਸੀਂ ਪੰਜਾਬ 'ਚ ਸ਼ਰੀਕੇਬਾਜ਼ੀ ਕਹਿੰਦੇ ਆ، ਇਹ ਬਹੁਤ ਹਿਊਮਨ ਟੈਂਡੈਂਸੀ ਦਾ ਨੈਚੁਰਲ ਬਿਹੇਵੀਅਰ ਹੈ۔ ਇਹ ਕੱਢਿਆ ਨਹੀਂ ਜਾ ਸਕਦਾ، ਪਰ ਇਹ ਘਟਾਇਆ ਜਾ ਸਕਦਾ ਤੇ ਹੌਲੀ ਹੌਲੀ ਜਿਹੜੀ ਜਨਰੇਸ਼ਨ ਜ਼ੀ ਆ، ਉਹਦੇ 'ਚ ਹੌਲੀ ਹੌਲੀ ਮਨਫੀ ਹੋ ਜਾਣਾ، ਕਿਉਂਕਿ ਉਹ ਆਪਣੀ ਵੈਲਨੈਸ ਦੇ ਉੱਤੇ، ਸੈਲਫ ਅਵੇਅਰਨੈਸ ਦੇ ਉੱਤੇ ਬਹੁਤ ਜ਼ਿਆਦਾ ਕੰਮ ਕਰਦੇ۔ ਜਿਹੜੀ ਇਹ ਤੁਸੀਂ ਕਹਿੰਦੇ ਆ ਕਿ ਛੇਵੀਂ ਪੀੜ੍ਹੀ ਹੁਣ ਬੈਠੀ ਆ، ਹੋ ਸਕਦਾ ਇਹ ਸਾਡੇ ਸਾਰਿਆਂ ਨਾਲੋਂ ਵੱਧ ਕੰਮ ਕਰ ਜਾਣ۔ ਦੂਜੀ ਗੱਲ ਜਿਹੜੀ ਮੈਂ ਇੱਥੇ ਬੈਠ ਕੇ ਨੋਟ ਕੀਤੀ ਹੈ، ਮੈਨੂੰ ਪਤਾ ਨਹੀਂ ਸੀਗਾ ਕਿ ਤੁਸੀਂ ਮੈਨੂੰ ਮਾਈਕ ਤੇ ਬੁਲਾਉਣਾ، ਮੈਂ ਤੇ ਸਿਰਫ ਹਾਜ਼ਰੀ ਭਰਨ ਆਇਆ ਸੀਗਾ۔ ਇਹ ਤੁਹਾਡਾ ਹੀ ਸਿਹਰਾ ਹੈ، ਤੁਹਾਡਿਆਂ ਸਿਰਾਂ ਤੇ ਹੀ ਲੱਗਣਾ ਚਾਹੀਦਾ۔ ਪਰ ਮੈਂ ਪਹਿਲੀ ਵਾਰੀ ਡਾਕਟਰ MS Randhawa ਨੂੰ ਬਾਬਾ ਜੀ ਕਹਿੰਦਿਆਂ ਸੁਣਿਆ ਕੋਈ ਬੰਦਾ۔ ਸੋ ਇਹ ਜਿਹੜੀ ਅਪਣੱਤ ਆ، ਇਹ ਸਿਰਫ ਤੁਹਾਡੇ ਹਿੱਸੇ ਆਈ ਆ۔ ਉਹਨਾਂ ਨੂੰ ਇਹ ਸ਼ਬਦ ਕਦੀ ਕਿਸੇ ਨੇ ਨਹੀਂ ਬੋਲਿਆ ਹੋਣਾ ਤੇ ਸ਼ਾਇਦ ਕੋਈ ਬੋਲੇ ਵੀ ਨਾ، ਪਰ ਪਰਮਾਤਮਾ ਕਰੇ ਕਿ ਅੱਜ ਤੋਂ ਬਾਅਦ ਉਹਨਾਂ ਨੂੰ ਇਹੀ ਬਾਬਾ ਬੋਹੜ ਦਾ ਖਿਤਾਬ ਮੁਕੰਮਲ ਜਹਾਨ ਦੇਵੇ، ਮੁਕੰਮਲ ਮੁਲਕ ਦੇਵੇ۔ ਪੰਜਾਬ ਨੇ ਤਾਂ ਦੇਣਾ ਹੀ ਹੈ، ਇਹ ਤਾਂ ਕਰਜ਼ਦਾਰ ਹੈਗਾ ਹੀ ਹੈ۔ ਤੇ ਮੇਰੀ ਜਿਹੜੀ ਐਡਮੀਰੇਸ਼ਨ ਸੀ ਉਹਨਾਂ ਦੇ ਬਾਰੇ ਬੜੀ ਪੁਰਾਣੀ ਆ। ਹਮੇਸ਼ਾ ਜਦੋਂ ਮੈਂ ਜੰਮੂ ਤੋਂ ਇੱਕ ਵਾਰੀ ਵਾਪਸ ਆਉਂਦਾ ਸੀਗਾ، ਇਹ ਵੀ ਦੇਖਣਾ ਪੈਂਦਾ ਕਿ ਯਾਰ ਕਿ ਤੁਸੀਂ ਪਿੰਡ 'ਚ ਦਾਖਲ ਹੋਣਾ ਹੈ ਨਾ, ਬੇਵਜ੍ਹਾ ਵੀ ਨਾ ਲੱਗੇ ਤੇ ਜ਼ਿਆਦਾ ਖੌਰੂ ਵੀ ਨਾ ਪੈ ਜਾਏ، ਕਿਉਂਕਿ if you are a public figure, you have to maintain that, you know, discreetness also. ਪਰ ਜਦੋਂ ਮੈਂ ਇੱਥੇ ਆਇਆ ਸੀ ਤੇ ਉਹ ਚੁਬਾਰਾ ਸੀਗਾ ਉਦੋਂ، ਪਰ ਕਹਿੰਦੇ ਹੁੰਦੇ ਆ ਹਰ ਇੱਕ ਚੀਜ਼ ਦੀ ਉਮਰ ਹੁੰਦੀ ਆ, ਹੈ ਨਾ, ਉਹਨੇ ਡਿੱਗਣਾ ਹੀ ਹੁੰਦਾ। ਪਰ ਉਸ ਦਰਵਾਜ਼ੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਹ ਤਸਵੀਰ، ਉਹ ਪੁਰਾਣਾ ਦਰਵਾਜ਼ਾ، ਮੈਂ ਕਿਹਾ 1920 ਦੇ ਵਿੱਚ ਵੱਡੀ ਇੱਟ ਦਾ ਇਹ ਪਹਿਲਾ ਘਰ ਬਣਿਆ ਸੀਗਾ ਇਸ ਇਲਾਕੇ ਦਾ، ਤੁਸੀਂ ਸਾਰੇ ਜ਼ਿਆਦਾ ਜਾਣਦੇ ਹੋਵੋਗੇ। ਤੇ ਮੇਰੀ ਇਮਾਰਤ ਸਾਜ਼ੀ ਨਾਲ ਵੈਸੇ ਬੜੀ ਸਾਂਝ ਹੈ। ਆਰਕੀਟੈਕਚਰਲ ਜਿਹੜੀ ਆਰਟਸ਼ਿਪ ਹੁੰਦੀ ਆ، ਜੇ ਮੈਂ ਗਵੱਈਆ ਨਾ ਹੁੰਦਾ، ਸ਼ਾਇਰ ਨਾ ਹੁੰਦਾ، ਸ਼ਾਇਦ ਮੈਂ ਆਰਕੀਟੈਕਟ ਹੀ ਹੋਣਾ ਸੀਗਾ। ਸੋ ਇਸ ਕਰਕੇ ਮੇਰੀ ਉਹ ਇੱਕ ਅਲੱਗ ਸਾਂਝ ਵੀ ਸੀ ਤੇ ਉਹ MS Randhawa ਦਾ ਘਰ ਹੈ ਤੇ ਉਹ ਕਹਿੰਦੇ ਹੁੰਦੇ ਆ ਕਿ ਉਹ ਦੁੱਗਣੀ ਹੋ ਗਈ। ਪਰ ਦਿਲ 'ਚ ਇਹ ਜ਼ਰੂਰ ਸੀਗਾ ਕਿ ਯਾਰ ਕਿ ਜਿੱਦਾਂ ਡਾਕਟਰ ਰੁਪਿੰਦਰ ਹੋਣਾਂ ਨੇ ਦੱਸਿਆ ਕਿ ਜੇਕਰ ਤੁਸੀਂ ਯੂਨਾਈਟਿਡ ਸਟੇਟਸ ਆਫ ਅਮਰੀਕਾ ਜਾਂਦੇ ਆ، ਜੇ ਤੁਸੀਂ ਯੂਰੋਪੀਅਨ ਕੰਟੀਨੈਂਟ 'ਚ ਜਾਂਦੇ ਆ، ਅਸੀਂ ਗਏ ਸੀ ਸਵਿਟਜ਼ਰਲੈਂਡ ਦੇ ਪੌਂਡਸ ਤੇ، ਸ਼ਾਇਦ ਜਰਮਨੀ ਦੇ ਪੌਂਡਸ ਦੇ ਉੱਤੇ ਚੰਡੀਗੜ੍ਹ ਦੇ ਇੱਕ ਇਮਾਰਤ ਦੀ ਤਸਵੀਰ ਹੈ। ਪਰ ਸਾਡੇ ਕੋਲ ਹਾਲੇ ਇਹਨਾਂ ਚੀਜ਼ਾਂ ਬਾਰੇ ਜਾਂ ਵਕਤ ਨਹੀਂ ਆ ਜਾਂ ਕਦੀ ਲੱਗਿਆ ਨਹੀਂ ਕਿ ਸਾਡੇ ਕੋਲ ਵੱਡੇ ਬੰਦੇ ਹੋ ਸਕਦੇ ਆ। ਅਸੀਂ ਹਮੇਸ਼ਾ ਬਾਹਰਲੇ ਬੰਦਿਆਂ ਨੂੰ ਸਰਾਹ ਲੈਂਦੇ ਹਾਂ। ਤੇ ਤੀਜੀ ਵੱਡੀ ਸਾਂਝ ਉਹ ਦੁਆਬਾ ਸੀ, ਜ਼ਾਹਿਰ ਜਿਹੀ ਗੱਲ ਆ, ਜਦੋਂ ਅੰਬਾਂ ਦੀ ਗੱਲ ਕਰਦੇ ਆ ਕਿ ਮੇਰਾ ਪਿੰਡ, ਜੇਕਰ ਅਸੀਂ ਹੁਣ ਇੱਥੋਂ ਚੰਡੀਗੜ੍ਹ ਨੂੰ ਜਾਵਾਂਗੇ ਤੇ ਚੱਬੇਵਾਲ ਕਸਬੇ ਦੇ ਲਹਿੰਦੇ ਪਾਸੇ 1.5 ਕਿਲੋਮੀਟਰ ਤੇ ਬਜਰਾਵਲ ਆ। ਸਾਡੇ ਪਿੰਡ ਦੀ ਪਾਵਨ ਜੂਹ ਦੇ ਵਿੱਚ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਦਾ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਆ। ਤੇ ਇਹ ਜਿਹੜੀ ਸਾਂਝ ਹੌਲੀ ਹੌਲੀ ਛੇਵੇਂ ਪਾਤਸ਼ਾਹ ਤੋਂ ਸੱਤਵੇਂ ਪਾਤਸ਼ਾਹ ਤੱਕ ਤੇ ਦਿੱਲੀ ਅੱਠਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ ਚਲੇ ਜਾਂਦੀ ਹੈ। ਸੋ ਇਹ ਬਰਕਤ ਜਿਹੜੀ ਹੈ ਬੜੀ ਪੁਸ਼ਤੈਨੀ ਹੈ, ਬੜੀ ਸਦੀਵੀ ਹੈ ਤੇ ਇਹ ਇੱਦਾਂ ਹੀ ਬਰਸਦੀ ਰਵੇ। ਜਿੱਦਾਂ ਕਹਿੰਦੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਮ ਤੇ। ਤੇ ਇਹ ਵੀ ਮੈਨੂੰ ਇਤਿਹਾਸ ਦੱਸਦੇ ਸੀਗੇ ਭਾਜੀ ਕਿ ਜਦੋਂ ਛੇਵੇਂ ਪਾਤਸ਼ਾਹ ਉੱਧਰੋਂ ਕਸ਼ਮੀਰ ਵੱਲੋਂ ਆ ਰਹੇ ਸੀ। ਸੋ ਇਹ ਜਿਹੜੇ ਸਫ਼ਰ ਆ ਹੋਰ ਹਸੀਨ ਹੋਣ। ਜਦੋਂ ਰੰਧਾਵਾ ਸਾਹਿਬ ਵਾਪਸ ਆਉਂਦੇ ਸੀ ਤੇ ਸਵੈ ਜੀਵਨੀ ਦੇਖੋ, ਪੋਲੈਂਡ ਦੇ ਵਿੱਚ ਬੋਟਨੀ ਦੀ ਡਾਕਟਰੇਟ ਕਰਨ ਤੋਂ ਬਾਅਦ, ਜਵਾਹਰ ਲਾਲ ਨਹਿਰੂ ਦੀ ਫਸਟ ਇੰਡੀਪੈਂਡੈਂਸ ਦੀ ਸਪੀਚ ਲਿਖਣ ਤੋਂ ਬਾਅਦ ਜੇਕਰ ਕੋਈ ਬੰਦਾ ਇਹ ਲਿਖਦਾ ਕਿ ਬਾਇਓਗ੍ਰਾਫੀ ਤੇ ਲਿਖੇ ਕਿੰਨੇ ਸੋਹਣੇ ਨੇ ਹੁਸ਼ਿਆਰਪੁਰ ਦੇ ਪਿੰਡ, this means a lot. ਇਹਦਾ ਮਤਲਬ ਹੈ ਕਿ ਜਿੱਦਾਂ ਤੁਸੀਂ ਕਿਹਾ ਕਿ ਜਦੋਂ ਕੋਈ ਅੰਦਰੋਂ ਤਹਿ ਤੱਕ ਰੂਹਾਨੀਅਤ ਦੇ ਤੌਰ ਤੇ ਪੰਜਾਬੀ ਹੋਏਗਾ ਤਾਂ ਹੀ ਇਹ ਗੱਲ ਆ ਸਕਦੀ ਹੈ। Otherwise it could have been anything. ਕੁਝ ਵੀ ਉਹ ਲਿਖ ਸਕਦੇ ਸੀ ਨਾ ਕਿ ਅੱਛਾ, ਮੈਂ ਸਵਿਟਜ਼ਰਲੈਂਡ ਦਾ ਪਿੰਡ ਦੇਖਿਆ, ਫਿਰ ਮੈਂ ਮੈਟਾਫੋਰਿਕਲੀ ਤੁਸੀਂ ਉਹਨੂੰ ਕੰਪੇਅਰ ਕਰ ਸਕਦੇ ਆ, ਬਟ ਨਹੀਂ, ਇੱਥੇ ਮੈਟਾਫਰ ਦੀ ਜ਼ਰੂਰਤ ਨਹੀਂ ਹੈ, ਇਹ ਆਪਣੇ ਆਪ 'ਚ ਮੈਟਾਫਰ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਮੇਰੇ ਦਿਲ 'ਚ ਬੜਾ ਰੰਜ ਵੀ ਸੀਗਾ। ਅਸੀਂ ਹੁਸ਼ਿਆਰਪੁਰ ਇੱਕ ਵਾਰੀ ਕਨਸਰਟ ਕੀਤਾ, ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਦੇਖੋ, ਮੇਰੀ ਤਾਂ ਇੰਨੀ ਔਕਾਤ ਨਹੀਂ ਆ। She was very very admiring ਕਿ ਅੱਛਾ ਦੱਸੋ ਅਸੀਂ ਕੀ ਕਰ ਸਕਦੇ ਹਾਂ। ਮੈਂ ਕਿਹਾ ਜੀ ਤੁਸੀਂ MS Randhawa ਸਾਹਿਬ ਦਾ ਇੱਕ ਬਸਟ ਨਾ ਉੱਥੇ ਪ੍ਰਭਾਤ ਚੌਂਕ ਹੀ ਲਾ ਦਿਓ, ਮੈਂ ਹੋਰ ਕੀ ਕਰ ਸਕਦਾ, ਘੱਟੋ ਘੱਟ ਜ਼ਿਲ੍ਹੇ ਨੂੰ ਪਤਾ ਲੱਗ ਜਾਊਗਾ। ਸੋ ਮੇਰੇ ਕੋਲ ਜਿੰਨਾ ਕੁਝ ਵੀ ਹੁੰਦਾ ਗਿਆ, ਮੈਂ ਆਪਣੇ ਜਿੰਨੇ ਵੀ ਲੋਕ ਆ ਫਿਲਮ ਫਰਟਰਨਿਟੀ ਦੇ, ਆਬਵੀਅਸਲੀ ਜਦੋਂ ਤੁਸੀਂ ਸੈਟਸ ਤੇ ਹੁੰਦੇ ਆ, ਸਾਰਾ ਦਿਨ ਤਾਂ ਸ਼ੂਟ ਨਹੀਂ ਹੁੰਦਾ, ਤੁਸੀਂ ਗੱਲਾਂ ਵੀ ਕਰਦੇ ਆ, ਤੇ ਮੈਂ ਹਰੇਕ ਬੰਦੇ ਨੂੰ ਪੁੱਛਣਾ, ਤੁਸੀਂ ਜਾਣਦੇ ਹੋ ਉਹਨਾਂ ਨੂੰ, ਤੁਸੀਂ ਜਾਣਦੇ ਹੋ ਉਹਨਾਂ ਨੂੰ? ਤੇ ਅਨਫੋਰਚੂਨੇਟਲੀ ਤਕਰੀਬਨ ਕੋਈ ਵੀ ਬੰਦਾ ਨਹੀਂ ਸੀ ਜਿਹੜਾ ਉਹਨਾਂ ਦਾ ਨਾਮ ਜਾਣਦਾ ਸੀ। ਤੇ ਮੈਨੂੰ ਲੱਗਦਾ ਸੀ ਕਿ ਯਾਰ ਕਿ ਏਡੀਆਂ ਵੱਡੀਆਂ ਹਸਤੀਆਂ ਉਹ ਚੱਲ ਗਈਆਂ ਤੇ ਤੁਸੀਂ ਕਿਹਦੇ ਪਾਣੀਹਾਰ ਆ, ਹਨਾ? ਤੇ ਉਹ ਜਿਹੜੀ ਮੇਰੇ ਦਿਲੋਂ, ਆਸ਼ਾ ਜੀ ਨੇ ਜਦੋਂ ਉਹ ਸੁਣੀ, ਕਹਿੰਦੇ ਵੀ ਮੈਨੂੰ ਇਹ ਫੀਲ ਹੋਇਆ ਕਿ ਤੁਸੀਂ ਉਹ ਜਾਣ ਕੇ ਨਹੀਂ ਬੋਲੀ, ਤੁਹਾਡੇ ਤੋਂ ਬੋਲੀ ਗਈ। ਤੁਹਾਡੇ ਨੈਚੁਰਲ ਬਿਹੇਵੀਅਰ 'ਚ ਜਿਹੜੀ ਗੱਲ ਹੋਊਗੀ ਨਾ, ਜਦੋਂ ਉਹਨਾਂ ਨੇ ਕਿਹਾ ਕਿ ਉਹ ਲੋਕਾਂ ਤੋਂ ਵੈਲੀਡੇਸ਼ਨ ਲੈਣ ਲਈ ਕੰਮ ਨਹੀਂ ਸੀ ਕਰਦੇ, ਉਹਨਾਂ ਦਾ ਜੀ ਕਰਦਾ ਸੀ ਲੋਕ ਭਲਾਈ ਲਈ। ਸੋ ਜਿਸ ਬੰਦੇ ਨੂੰ ਸੇਵਾ 'ਚੋਂ ਲੁਤਫ ਆਉਣ ਲੱਗ ਜਾਂਦਾ ਤੇ ਉਹਦੇ ਵਰਗਾ ਲੁਤਫ ਕੋਈ ਨਹੀਂ ਹੈ, ਤੇ ਉਹ ਤਾ ਉਮਰ ਸਦੀਵੀ ਰਹਿੰਦਾ। ਅਦਰਵਾਈਜ਼ ਕਾਰ ਲੈ ਕੇ ਲੁਤਫ ਉਹ ਇੱਕ ਮਹੀਨੇ 'ਚ ਡਿਲੀਟ ਹੋ ਜਾਣਾ, ਕਿਸੇ ਨੂੰ ਫੋਰਡ ਦਾ ਹੋਊਗਾ, ਕਿਸੇ ਨੂੰ ਕੁਛ ਹੋਊਗਾ। ਸੇਵਾ ਦਾ ਹੀ ਇੱਕ ਐਸਾ ਲੁਤਫ ਆ ਜਿਹੜਾ ਸਾਰੀ ਜ਼ਿੰਦਗੀ ਤੁਹਾਡੇ ਨਾਲ ਰਹਿੰਦਾ। ਤੁਸੀਂ ਆਨੰਦ ਤੋਂ ਪਰਮ ਆਨੰਦ ਤੱਕ ਜਾ ਸਕਦੇ। ਮੈਨੂੰ ਲੱਗਦਾ ਇਸ ਸੌਰਟ ਆਫ ਸਟੇਟ ਆਫ ਮਾਈਂਡ ਦੇ اوہ ਸ਼ਖਸ ਹੋਣਗੇ। ਤੇ ਮੇਰਾ ਵੀ ਜੀਅ ਕਰਦਾ ਅੱਜ ਮੈਂ ਉਹਨਾਂ ਨੂੰ ਕਹਾਂ ਕਿ ਬਾਬਾ MS ਜੀ ਦੇ ਮੈਂ ਪਿੰਡ ਆਇਆ ਤੇ ਇਸ ਜੂਹ ਨੂੰ ਸਦਕੇ ਦੇ ਕਰਦਾ, ਸਜਦੇ ਕਰਦਾ, ਜਿੱਥੇ ਉਹਨਾਂ ਦਾ ਬਚਪਨ ਬੀਤਿਆ ਹੋਣਾ, ਇਹਨਾਂ ਸੜਕਾਂ 'ਚ, ਪਗਡੰਡੀਆਂ 'ਚ ਖੇਡੇ ਹੋਣੇ ਆ। ਹੌਲੀ ਹੌਲੀ ਉਹਨਾਂ ਦੇ ਪਿਤਾ ਨੇ ਕਿਹਾ ਹੋਣਾ, "ਪੜ੍ਹ ਲਿਆ ਕਰ।" ਫਿਰ ਉਹ ਪੜ੍ਹਨ ਲੱਗ ਗਏ, ਫਿਰ ਹੌਲੀ ਹੌਲੀ ਵੱਡੀ ਪੜ੍ਹਾਈ ਹੋ ਗਈ, ਫਿਰ ਹੌਲੀ ਹੌਲੀ ਐਸੀ ਪੜ੍ਹਾਈ ਹੋਈ ਕਿ ਦੁਨੀਆ ਦੇ ਉੱਤੇ ਉਹਨਾਂ ਦਾ ਨਾਮ ਹੋਇਆ। ਵੱਡੀ ਗੱਲ ਹੈ ਜਿਹੜੀ ਮੈਨੂੰ ਸਭ ਤੋਂ ਔਖੀ ਲੱਗਦੀ ਆ, ਅੱਜ ਤੁਸੀਂ ਜ਼ਮੀਨ ਦੀ ਗੱਲ ਕਰੋ, ਪਿੰਡ 'ਚ ਦੋ ਭਰਾਵਾਂ ਤੋਂ ਆਪਸੀ ਜ਼ਮੀਨ ਸਹੀ ਤਰ੍ਹਾਂ ਨਹੀਂ ਵੰਡ ਹੁੰਦੀ, ਤੇ ਉਹਨਾਂ ਨੇ ਦੋ ਸਟੇਟਸ ਦੀਆਂ ਜ਼ਮੀਨਾਂ ਨੂੰ 1.5 ਸਾਲ ਦੀ ਇੱਕ ਛੋਟੇ ਜਿਹੇ ਅਰਸੇ ਦੇ ਵਿੱਚ ਇੰਨੀ ਪੁਖਤਗੀ ਦੇ ਨਾਲ ਬਟਵਾਰਾ ਕੀਤਾ। ਜਿਹੜੀ ਮੁਰੱਬਾ ਬੰਦੀ ਹੋਈ, ਉਸ ਤੋਂ ਬਾਅਦ ਹੀ ਇਹ ਛੋਟੀਆਂ ਲਿੰਕ ਰੋਡ ਬਣੇ ਨੇ। ਜਦੋਂ ਕੈਰੋਂ ਸਾਹਿਬ ਨੂੰ ਸੁਜੈਸ਼ਨ ਉਹਨਾਂ ਨੇ ਦਿੱਤੀ ਸੀ, ਤੇ ਜੇ ਲਿੰਕ ਰੋਡ ਨਾ ਹੁੰਦੇ ਤੇ ਹੋ ਸਕਦਾ ਇਹ ਆਵਾਜਾਈ ਏਦਾਂ ਨਾ ਹੁੰਦੀ, ਹੋ ਸਕਦਾ ਸ਼ਹਿਰਾਂ ਦੇ ਨਾਲ ਰਾਬਤਾ ਨਾ ਹੁੰਦਾ, ਪਿੰਡ ਪਿੰਡ ਰਹਿ ਜਾਂਦੇ, ਸ਼ਹਿਰ ਸ਼ਹਿਰ ਰਹਿ ਜਾਂਦੇ। ਸੋ ਇਹ ਜਿਹੜੀ ਸਾਰੀ ਦੀ ਸਾਰੀ ਵਡਿਆਈ ਆ, ਅਸੀਂ ਜਿਸ ਸ਼ਖਸ ਲਈ ਅੱਜ ਇਕੱਠੇ ਹੋਏ ਹਾਂ, ਸਰਤਾਜ ਫਾਊਂਡੇਸ਼ਨ ਵੱਲੋਂ ਸਾਡਾ ਜਿੰਨਾ ਵੀ ਤਨ ਮਨ ਧਨ ਦੇ ਨਾਲ ਅਸੀਂ ਹੋ ਸਕਦਾ ਹੋਇਆ ਅਸੀਂ ਹਾਜ਼ਰ ਹਾਂ। ਪਰ ਮੈਂ ਫਿਰ ਦੁਬਾਰਾ ਕਹਿਣਾ ਕਿ ਇਹ ਸਿਹਰਾ ਤੁਹਾਡਾ ਹੈ, ਇਹ ਤੁਹਾਡੇ ਸਿਰ ਤੇ ਹੀ ਲੱਗਣਾ ਚਾਹੀਦਾ। ਜਿਸ ਦਿਨ ਅਸੀਂ ਪਹਿਲੇ ਦਿਨ ਘਰੇ ਇਕੱਠੇ ਹੋਏ ਸੀ ਤੇ ਲੱਗਦਾ ਸੀ ਕਿ ਮੇਰੀ ਫਸਟ ਥਾਟ ਇਹ ਸੀ ਕਿਉਂਕਿ ਚੰਡੀਗੜ੍ਹ ਵਰਗਾ ਵੱਡਾ ਸ਼ਹਿਰ, ਜਿਹੜਾ ਕਿ ਮੈਨੂੰ ਲੱਗਦਾ ਅਸੀਂ ਦੁਨੀਆ ਜਾਣਦੇ ਹਾਂ, ਮੇਰੇ ਕੈਰੀਅਰ ਦੇ 17-18 ਸਾਲ ਹੋ ਗਏ ਆ। ਮੈਨੂੰ ਬੜੇ ਲੋਕ ਪੁੱਛਦੇ, "ਯਾਰ ਕਿ ਤੁਸੀਂ ਤਕਰੀਬਨ ਫਰਟਰਨਿਟੀ ਨੂੰ ਵੈਸਟ ਸ਼ਿਫਟ ਹੋ ਗਈ ਹੈ ਜਾਂ ਸੈਟਲ ਹੋ ਗਈ ਹੈ, ਤੁਸੀਂ ਨਹੀਂ ਕਦੀ ਸੋਚਿਆ?" ਮੈਂ ਕਿਹਾ, "No, I adore my city." Chandigarh ਨਾਲ ਜਿਹੜੀ ਮੇਰੀ ਮੁਹੱਬਤ ਆ, ਤੇ ਉਸ ਮੁਹੱਬਤ ਦੀ ਪਹਿਲੀ ਵਜ੍ਹਾ ਤਾਂ ਆਬਵੀਅਸਲੀ ਉਹ ਲੋਕ ਨੇ ਜਿਨ੍ਹਾਂ ਨੇ ਵਸਾਇਆ ਚੰਡੀਗੜ੍ਹ। ਮੈਂ 20 ਜਾਂ 25 ਦਿਨ ਮੈਨੂੰ ਹੋ ਜਾਣ ਕਦੀ ਟੂਰ ਤੇ, ਸਾਡਾ ਕਈ ਵਾਰੀ US ਦਾ ਟੂਰ ਲੰਬਾ ਹੁੰਦਾ, ਤੇ ਮੈਨੂੰ ਉਹ 18 ਸੈਕਟਰ ਦੀ ਸੜਕ ਯਾਦ ਆਉਣ ਲੱਗ ਜਾਂਦੀ ਹੈ, ਜਿਹਦੇ ਰੁੱਖਾਂ ਤੇ ਕਦੀ ਪਤਝੜ ਨਹੀਂ ਆਉਂਦੀ। ਤੇ ਉਹ ਕਿਸ ਤਰ੍ਹਾਂ ਉਹਨਾਂ ਨੇ ਸ਼ਿਪਿੰਗ ਕਰਕੇ ਲਿਆਂਦੇ ਹੋਣਗੇ, ਕਿਸ ਤਰ੍ਹਾਂ ਉਹਨਾਂ ਦੀਆਂ, ਇੱਕ ਛੋਟੀ ਜਿਹੀ ਹੋਰ ਗੱਲ ਆ, ਉਸ ਤੋਂ ਬਾਅਦ ਮੈਂ ਤੁਹਾਡੇ ਤੋਂ ਇਜਾਜ਼ਤ ਲਊਂਗਾ। ਪਹਿਲੀ ਵਾਰੀ ਜਿਹੜੀ ਮੈਂ ਯੂਨੀਵਰਸਿਟੀ ਕੈਂਪਸ ਸੀਗਾ ਤੇ ਮੈਂ ਗੀਤ ਲਿਖਿਆ, ਮੋਤੀਆ ਚਮੇਲੀ ਬੇਲਾ ਕੇਤਕੀ ਧਰੇਕ ਫੁੱਲ ਤਾਰਾ ਮੀਰਾ ਸਰ੍ਹੋਂ ਤੇ ਫਲਾਹੀ ਦੇ, ਕੇਸੂ ਕਚਨਾਰ ਨੀ ਸ਼ਰੀਂਹ ਤੇ ਅਮਲਤਾਸ ਤੇਰੇ ਲਈ ਖੇਤਾਂ ਚ ਉਗਾਈ ਦੇ। ਤੇ ਮੋਹਾਲੀ ਕੋਈ ਗਲਾਸ ਦੇ ਆਰਟ ਦੇ ਬੰਦੇ ਸੀ, ਉਹਨਾਂ ਦੇ ਘਰ ਅਸੀਂ ਬੈਠੇ। ਯੂਨੀਵਰਸਿਟੀ ਜਦੋਂ ਹੁੰਦੇ ਆ, ਵਿਹਲੇ ਹੁੰਦੇ ਆ, ਚਲੋ ਫਲਾਣੇ ਦੇ ਚੱਲ ਜਾਓ, ਸ਼ਾਮ ਨੂੰ ਉੱਥੇ ਚੱਲ ਜਾਓ, ਉੱਥੇ ਗਾਣਾ ਗਾ ਲਓ। ਤੇ ਮੇਰਾ ਇੱਕ ਦੋਸਤ ਸੀਗਾ, ਮੈਨੂੰ ਕਹਿੰਦਾ, "ਤੂੰ ਇਹ ਗਾਣਾ ਸੁਣਾ ਇਹਨਾਂ ਨੂੰ।" ਤੇ ਮੈਂ ਉਹ ਸੋਫੇ ਤੇ ਬੈਠੇ ਨੇ ਸੁਣਾ ਤਾ, ਤੇ ਉਹ ਮੈਨੂੰ ਉੱਠ ਕੇ ਆ ਕੇ ਉਹਨਾਂ ਨੇ ਜੱਫੀ ਪਾ ਲਈ। ਕਾਫੀ ਉਮਰ ਦਰਾਜ਼ ਬੰਦੇ ਸੀ। ਮੈਨੂੰ ਕਹਿੰਦੇ, "ਜੇ ਅੱਜ MS Randhawa ਸਾਹਿਬ ਜਿਉਂਦੇ ਹੁੰਦੇ ਤਾਂ ਉਹਨਾਂ ਨੇ ਤੁਹਾਨੂੰ ਅੱਜ ਇੱਥੇ ਪਲਾਟ ਦੇ ਕੇ ਤੋਰਨਾ ਸੀ।"
کہندے، "ایہہ تاں تسیں اوہناں دی ساری باٹਨੀ اکٹھی کرتی، ہے نا؟" ਸੋ ਉਸ ਦਿਨ ਤੋਂ ਬਾਅਦ ਮੇਰਾ ਹੋਰ ਨਿੱਘ ਉਹਨਾਂ ਨਾਲ ਵਧ ਗਿਆ। ਜਿੱਦਾਂ ਤੁਸੀਂ ਕਿਹਾ ਕਿ ਕੋਈ ਨਾ ਕੋਈ ਸਾਂਝ ਹੁੰਦੀ ਹੈ ਰੂਹਾਨੀ, ਕਈ ਚੀਜ਼ਾਂ ਤੁਹਾਡੀਆਂ ਮਿਲਦੀਆਂ ਹੁੰਦੀਆਂ, ਹੈ ਨਾ, ਤੇ ਫੈਦਰ ਫਲੌਕਸ ਟੂਗੇਦਰ ਤਾਂ ਹੀ ਕਹਿੰਦੇ ਆ। ਤੇ ਸ਼ਾਇਦ ਇਹ ਵੀ ਕੋਈ ਅਪਣੱਤ ਦਾ ਜ਼ਰੀਆ ਹੋਊਗਾ। ਤੇ ਇਹਨਾਂ ਗੱਲਾਂ ਦੇ ਨਾਲ ਮੈਂ ਇਜਾਜ਼ਤ ਲੈਂਦਾ ਤੁਹਾਡੇ ਤੋਂ, ਤੇ ਤੁਹਾਨੂੰ ਸਾਰਿਆਂ ਨੂੰ ਤਾਕੀਦ ਵੀ ਕਰਦਾ, ਸਾਰਾ ਰੰਧਾਵਾ ਪਰਿਵਾਰ ਆ ਜਿਹੜਾ, ਤੁਸੀਂ ਉਹਨਾਂ ਸ਼ਾਨਾਂ ਮਾਣ ਮੱਤੀਆਂ, ਕੀ ਕਹਿੰਦੇ ਹੁੰਦੇ ਆ, ਸ਼ਖਸੀਅਤਾਂ ਦੇ ਵਾਰਿਸ ਆ, ਜਿਨ੍ਹਾਂ ਨੇ ਏਡੀਆਂ ਵੱਡੀਆਂ ਸਿਰਜਣਾਵਾਂ ਕੀਤੀਆਂ, ਮੁਲਕ ਦੀਆਂ, ਜਹਾਨ ਦੀਆਂ, ਸੂਬੇ ਦੀਆਂ, ਇਲਾਕੇ ਦੀਆਂ, ਪਿੰਡ ਦੀਆਂ, ਘਰ ਦੀਆਂ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਰੇ ਕਿ ਇੱਕ ਐਸਾ ਕੁਛ ਬਣਾ ਦਈਏ, ਜਿੱਦਾਂ ਮੈਂ ਕਿਹਾ ਸੀਗਾ ਕਿ ਫਿਜ਼ੀਕਲ ਫਾਰਮੇਸ਼ਨ ਬੜੀ ਜ਼ਰੂਰੀ ਹੁੰਦੀ ਹੈ। ਜੇ ਤੁਸੀਂ ਟੈਕਨੀਕਲ ਵਰਲਡ ਦੇ ਵਿੱਚ ਸਾਰਾ ਕੁਛ ਹੀ, ਕੀ ਕਹਿੰਦੇ ਹੁੰਦੇ ਨਾ, ਵਰਚੁਅਲ ਵਰਲਡ 'ਚ ਰੱਖੋਗੇ, ਤੇ ਉਹ ਵਰਚੁਅਲ ਵਰਲਡ ਖਿੰਡਦਾ ਬਹੁਤ ਛੇਤੀ ਹੈ। ਪਰ ਅੱਜ ਮੈਂ ਇਹ ਦੇਖ ਰਿਹਾ ਸੀਗਾ ਕਿ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ, ਮੈਨੂੰ ਪਤਾ, ਮੈਂ ਪੁੱਛਿਆ ਸਪੈਸ਼ਲੀ, ਕਹਿੰਦੇ 1971 'ਚ ਬਣਿਆ ਸੀ। ਇਹਦੀ ਇੱਕ ਆਪਣੀ ਜ਼ਿੰਦਗੀ ਹੈ, ਇਹਦੀ ਇੱਕ ਆਪਣੀ ਮਹਿਕ ਆ। ਇਹ ਪਿੱਲਰ 71 'ਚ ਬਣਦੇ ਸੀ, ਇਹ ਤੁਹਾਨੂੰ ਉਸ ਐਰਾ ਨੂੰ, ਤੁਹਾਡੇ ਦਾਦਿਆਂ ਨੂੰ ਯਾਦ ਕਰਾਉਣਗੇ। ਇਸੇ ਤਰ੍ਹਾਂ ਜਿਹੜੀਆਂ ਇਮਾਰਤਾਂ ਆ, ਮੇਰੇ ਲਈ ਬਹੁਤ ਅਹਿਮ ਹੁੰਦੀਆਂ। ਜੇਕਰ ਅਸੀਂ ਉਹ ਕੁਛ ਇਹੋ ਜਿਹੀ ਚੀਜ਼ ਸਿਰਜ ਦਈਏ ਜਿਹਦੇ ਵਿੱਚ ਉਹਨਾਂ ਦੀਆਂ ਆਪਣੀਆਂ ਚੀਜ਼ਾਂ ਪਈਆਂ ਹੋਣ, ਚਾਹੇ ਉਹ ਛੋਟੀ ਜਿਹੀ ਗੱਲ ਹੈ, ਮਹਾਰਾਜਾ ਦਲੀਪ ਸਿੰਘ ਬਾਰੇ ਜਦੋਂ ਅਸੀਂ ਦ ਬਲੈਕ ਪ੍ਰਿੰਸ ਫਿਲਮ ਬਣਾਉਂਦੇ ਸੀ ਤੇ ਉਹਨਾਂ ਦੀ ਇੱਕ ਪਰਪਲ ਕਲਰ ਦੀ ਜੈਕਟ, ਪੀਟਰ ਬੈਂਸ ਹੋਣੀਂ ਸਾਡੇ ਦੋਸਤ ਆ, ਹਿਸਟੋਰੀਅਨ ਆ, ਰਾਈਟਰ ਆ, ਉਹਨਾਂ ਦੇ ਘਰ ਸੀ, ਉਹਨਾਂ ਦਾ ਗੁਟਕਾ ਸਾਹਿਬ, ਉਹਨਾਂ ਦਾ ਚਮਚ, ਉਹਨਾਂ ਦੇ ਸ਼੍ਰੀ ਸਾਹਿਬ, ਬਹੁਤ ਕੁਛ ਉਹ ਚੀਜ਼ਾਂ ਸੀਗੀਆਂ। ਤੇ ਇਹ ਵੀ ਮੇਰੇ ਹਿਸਾਬ ਨਾਲ ਓਡੀ ਹੀ ਹਸਤੀ ਹੈ। ਤੇ ਕਿਉਂ ਨਾ ਅਸੀਂ ਇਹਨਾਂ ਦੀਆਂ ਉਹ ਨਿੱਕੀਆਂ ਨਿੱਕੀਆਂ ਚੀਜ਼ਾਂ ਇੱਕ ਜਗ੍ਹਾ ਸੰਜੋਈਏ, ਇਸ ਗੱਲ ਨੂੰ ਗਲੋਬਲੀ ਦੱਸੀਏ ਕਿ ਉਹੋ ਜਿਹੀ ਹਸਤੀ ਹੋਈ ਹੈ, ਇਹ ਉਹਦੀਆਂ ਚੀਜ਼ਾਂ ਇੱਥੇ ਪਈਆਂ ਨੇ। ਕੋਈ ਕਸ਼ਮੀਰ ਜਾਂਦਾ, ਇੱਥੇ ਹੋ ਜਾਵੇ, ਕੋਈ ਗਰਦਾਂ ਸਾਹਿਬ ਆਉਂਦਾ, ਇੱਥੇ ਹੋ ਜਾਵੇ, ਕੋਈ ਇਸ, you know. ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਤਾਕੀਦ ਕਰਦੇ ਹਾਂ ਕਿ ਅਸੀਂ ਇਹ ਹੰਭਲਾ ਮਾਰੀਏ ਜਿੰਨੀ ਜਲਦੀ ਹੋ ਸਕਦਾ, ਤੇ ਉਹ ਇਮਾਰਤ ਦਿਸੇ ਤੇ ਲੋਕ ਇੱਥੇ ਹਾਜ਼ਰੀਆਂ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।